ਮੇਰਾ ਨਾ ਬੂਟਾ ਸਿੰਘ ਸਰਪੰਚ ਪਿੰਡ ਸਤਾਵਗੜ ਪੋ ਜੀ ਕੀ ਮਾਮਲਾ ਹੈ ਤੁਹਾਡੇ ਪਿੰਡੀ ਸਰ ਕੱਲ 25 ਤਰੀਕ ਨੂੰ ਨਾ ਸਾਡੇ ਪਿੰਡ ਪਿੰਡ ਦੇ ਵਿੱਚ ਲਾਭ ਸਿੰਘ ਨੇ ਬੂਟੇ ਫੜ ਲਈ ਸੀ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ ਪਪੂਲਰ तकरीबन 70 80 ਬੂਟੇ ਸੀਗੇ ਉਹ ਵੱੜਤੇ ਸੀ ਉਸ ਤੋਂ ਬਾਅਦ ਅਸੀਂ ਚੌਂਕੀ 'ਚ ਵੀ ਰਿਪੋਰਟ ਕਰੀ ਫਿਰ ਅਸੀਂ ਸੰਦੀਪ ਜੈਈ ਆ ਜੀ ਸਾਡੇ ਨਾਲੇ ਪ੍ਰਬੰਧਕ ਲੱਗਿਆ ਉਹਨਾਂ ਨੂੰ ਮੈਂ ਅਪੀਲ ਕਰੀ ਉਹਨਾਂ ਨੇ ਮੈਨੂੰ ਐਪਲੀਕੇਸ਼ਨ ਲੈ ਕੇ ਜੀ ਮੈਨੂੰ ਵਟਸਐਪ ਕਰੀ ਉਹ ਅਸੀਂ ਰਾਤ ਥਾਣੇ ਰਿਪੋਰਟ ਦਿੱਤੀ ਸੀਗੀ ਆਪਣੇ ਵੱਲ ਵੀ ਦਰਖਾਸਤ ਦਿੱਤੀ ਅਸੀਂ ਸੰਦੀਪ ਜੀ ਵੱਲੋਂ ਮੇਦੀ ਸੀਗੀ ਜੀ ਉਸ ਤੋਂ ਬਾਅਦ ਹਜਰਾਤ ਰੋਕਦੇ ਕੋਸ ਨਹੀਂ ਜੀ ਨਾ ਇਹਨਾਂ ਨੇ ਚੱਕਣ ਵਾਸਤਾ ਅਸੀਂ ਸਵੇਰੇ ਗਏ ਸੀ ਠਾਣੇ ਉਸ ਤੋਂ ਬਾਅਦ ਸੈਕਟਰੀ ਸਾਹਿਬ ਆਏ ਸੀ ਬਲਾਕ ਦੇ ਵੀਰੋ ਸਾਹਿਬ ਨੇ ਭੇਜਿਆ ਸੀ ਸੈਕਟਰੀ ਨੂੰ ਵੀ ਤੂੰ ਮੌਕਾ ਦੇਖ ਕੇ ਆ ਸੈਕਟਰੀ ਸਾਹਿਬ ਆਏ ਨੇ ਮੈਂ ਗਿਆ ਮੌਕਾ ਤਖਣ ਚੁੱਕੇ ਤਾਂ ਉੱਥੇ ਲਾਭ ਸਿੰਘ ਦੇ ਬੇਟੇ ਸੀਗੇ ਦੋ ਤਿੰਨ ਤਿੰਨੇ ਦੇ ਬੇਟੇ ਸੀ ਦੋ ਇਹਦੇ ਭਤੀਜੇ ਸੀਗੇ ਲਾਭ ਸਿੰਘ ਦੇ ਇਹਨਾਂ ਨੇ ਪਹਿਲਾਂ ਤਾਂ ਮੈਨੂੰ ਕਾਲੀ ਗਲੋਥ ਬਹੁਤ ਕਰੀ ਹੋ ਜੀ ਸੈਕਟਰੀ ਆਪਣੇ ਜਿਹੜਾ ਸੈਕਟਰੀ ਸਾਹਿਬ ਹੈ ਉਹ ਉੱਥੇ ਖੜਾ ਸੀਗਾ ਮੌਜੂਦਾ ਸੈਕਟਰੀ ਆਪਣੇ ਪੰਚਾਇਤ ਦਾ ਉੱਥੇ ਖੜਾ ਸੀਗਾ ਉਸ ਤੋਂ ਬਾਅਦ ਦੇ ਵਿੱਚ ਮੈਂ ਤਾਂ ਆਪਦੇ ਇੱਧਰ ਮੇਰੇ ਭੈਣ ਦਾ ਦਾ ਸੀਗਾ ਘਰ ਅਸੀਂ ਉਧਰੋਂ ਆ ਗਏ ਆ ਇਹ ਫਿਰ ਉਧਰੋਂ ਆ ਗਏ ਨੇ ਬਾਬਾ ਦਦਾਰ ਸਿੰਘ ਤੇ ਮਨਜੀਤ ਸਿੰਘ ਪੈਦਲ ਆ ਰਹੇ ਸੀ ਇਹਨਾਂ ਨੇ ਉਧਰੋਂ ਆਂਦਿਆ ਹੋਇਆ ਨੇ ਬਾਬਾ ਲਾਲ ਸਿੰਘ ਦੇ ਬੇਟੇ ਸੀਗੇ ਤੇ ਦੋ ਤਿੰਨ ਜਨਾਨੀਆਂ ਸੀ ਵਿੱਚ ਇਹਦੇ ਭਤੀਜੇ ਸੀ ਦੋ ਇਹਨਾਂ ਨੇ ਜੀ ਇਹਨਾਂ ਦੇ ਹਮਲਾ ਕਰਤਾ ਸੱਟ ਕੋਟਮਾਰ ਕੀਤੀ ਸੱਟ ਮਾਰ ਸੱਟਾ ਸੁੱਟਾ ਮਾਰੀਆਂ ਜਾਨੀ ਮੈਂ ਸਾਹਮਣੇ ਮੈਂ ਤੇ ਸੈਕਟਰੀ ਦੇਖ ਰਹੇ ਆ ਸੀ ਸੈਕਟਰੀ ਦੀ ਗੱਡੀ 'ਚ ਵੀ ਇੱਟ ਜਮੇ ਵੱਜਣੂ ਵੱਜਣੂ ਬਚੀ ਆ ਫਿਰ ਸੈਕਟਰੀ ਸਾਹਿਬ ਮੌਕਾ ਦੇਖ ਕੇ ਜੀ ਫਿਰ ਉਹ ਚਲੇ ਗਏ ਨੇ ਆ ਗਾਲੇ ਜੀ ਬਾਬੇ ਲਾਭ ਸਿੰਘ ਦੇ ਮੁੰਡਿਆਂ ਨੇ ਨਾ ਤਾਂ ਵਿੱਚ ਬਾਬਾ ਲਾਭ ਸਿੰਘ ਸੀ ਉਹਦੇ ਬੇਟੇ ਸੀਗੇ ਔਰ ਉਹਦੇ ਭਤੀਜੇ ਸੀ ਦੋ ਤਿੰਨ ਜਨਾਨੀਆਂ ਸੀ ਉਹਨਾਂ ਦੀ ਉਹਨਾਂ ਨੇ ਇਹਨਾਂ ਦੇ ਸੱਟਾ ਸੁੱਟਾ ਮਾਰੀਆਂ ਨੇ ਪੁਰਾਣੀ ਰੰਜਿਸ਼ ਕੋਈ ਕੋਈ ਪੁਰਾਣੀ ਰੰਜਿਸ਼ ਨਹੀਂ ਸਰ ਨਾ ਕੋਈ ਸਾਡਾ ਕੋਹਣਾ ਦੇ ਨਾਲ ਕੋਈ ਜਾਨੀ ਲੈਦਾ ਇਲੈਕਸ਼ਨ ਜ਼ਰੂਰੀ ਜ਼ਮੀਨ ਪੰਚਾਇਤ ਦੀ ਜ਼ਮੀਨ ਹੈ ਜੀ ਪਿਛਲੇ ਸਾਲ ਬਾਬਾ ਲਾਭ ਸਿੰਘ ਦੇ ਨਾਂ ਸੀਗਾ ਜੀ ਉਹ ਪਲਾਟ ਐਤਕੀ ਹੈਗਾ ਗਰਨਾਮ ਸਿੰਘ ਬੁੱਧ ਸਿੰਘ ਦੇ ਨਾਮ ਤੇ ਇਹ ਅੱਧਾ ਪੌਣਾ ਕਿਲਾ ਜ਼ਮੀਨ ਦੇ ਵਿੱਚ ਪਪੂਲਰ ਲਾਏ ਹੋਏ ਨਹੀਂ ਨਾ ਨੇ ਉਹ ਨਜਾਇਜ਼ ਕਬਜ਼ਾ ਦੱਬਿਆ ਉਹੀ ਵੱਢ ਗਏ ਵੱਢਣ ਲੱਗੇ ਸੀਗੇ ਕਿਉਂਕਿ ਪੰਚਾਇਤ ਨੇ ਨਾ ਇਹਨਾਂ ਜ਼ਮੀਨ ਨੂੰ ਠੇਕੇ ਤੇ ਲਈ ਆ ਨਾ ਗਰਨਾਮ ਸਿੰਘ ਨੂੰ ਠੇਕਾ ਦਿੱਤਾ ਇਹਨਾਂ ਨੇ ਠੀਕ ਹੈ ਜੀ ਆ ਗੱਲਬਾਤ ਹੈ ਕੋਈ ਸਾਡੀ ਪੁਰਾਣੀ ਇਲੈਕਸ਼ਨ ਹੈਗੇ ਨੇ ਇੱਕ ਦੂਜਾ ਇਹ ਕਿ ਕਦੋਂ ਇਹਨਾਂ ਦੇ ਨਾਮ ਕਦੋਂ ਟ੍ਰਾਂਸਫਰ ਹੋਈ ਉਹ ਇਹਨਾਂ ਦੇ ਦੀ ਜ਼ਮੀਨ ਹੈ ਇਹ ਤਾਂ ਪੰਚਾਇਤ ਦੀ ਜ਼ਮੀਨ ਹੈ ਜੀ ਇਹ ਸਾਰੀ ਹੋਈ ਕੋਈ ਕੋਈ ਪੰਚਾਇਤ ਦੀ ਜ਼ਮੀਨ ਹੈ ਕੋਈ ਕਿਸੇ ਦੀ ਮਾਲਕੀ ਨਹੀਂ ਹੈਗੀ ਰਖਤ ਕਿੰਨੇ ਸੀ ਟੋਟਲ 60 70 ਬਜਾਤ ਰਖਤ ਸੀਗੇ ਜੀ ਮਜੂਤਾ ਹਾਂਜੀ ਅਸੀਂ ਕੱਲ ਲੇਬਰ ਵਾਲਿਆਂ ਨੂੰ ਰੋਕਿਆ ਸੀ ਨਾ ਅੱਜ ਜ਼ਬਰਦਸਤੀ ਲਿਆ ਕੇ 20 25 ਬੰਦੇ ਲੇਬਰ ਵਾਲੇ ਲਾ ਕੇ ਨਾਲੇ ਇਹਦੇ ਬੇਟੇ ਲੱਗੇ ਸੀ ਨਾਲ ਇਹਨਾਂ ਨੇ ਲਿਆ ਕੇ ਉਹਨਾਂ ਦਵਾ ਦਾਹਾਰੀ ਦੇ ਨਾਲ ਵੱਡ ਟੁੱਕ ਕਰਕੇ ਲੱਦਣ ਲੱਗੇ ਸੀ ਅਸੀਂ ਰੋਕਣ ਗਏ ਆ ਸੈਕਟਰੀ ਸਾਹਿਬ ਆਏ ਨੇ ਇਹਨਾਂ ਨੇ ਫਿਰ ਗਾਲੀ ਗਲੋਚ ਕਰੀਏ ਨਾ ਮੁੰਡਿਆਂ ਦੇ ਸੱਟਾਂ ਮਾਰੀਆਂ ਨੇ ਜਿਨ੍ਹਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਸੱਟਾਂ ਮਾਰੀਆਂ ਹਾਂਜੀ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਸੱਟਾਂ ਮਾਰੀ ਤਿੰਨ 6 7 ਬੰਦੇ ਸੀਗੇ ਜੀ ਤਿੰਨ ਦਾ ਬਾਬਾ ਲਾਭ ਸਿੰਘ ਦੇ ਬੇਟੇ ਸੀ ਦੋ ਭਤੀਜੇ ਸੀ ਬਾਕੀ ਅਸੀਂ ਸਾਹਮਣੇ ਇਨ੍ਹਾਂ ਦੇ ਕੋਲ ਖੰਨੀ ਇੱਕ ਤਾਂ ਉਹ ਕੜੇ ਜਿਹੇ ਨਾਲ ਸੱਟ ਮਾਰੀ ਹੈ ਕੋਈ ਕਿਰਪਾਨ ਸੀਗੀ ਇੱਕ ਦੇ ਕੋਲ ਉਹਨੇ ਕਿਰਪਾਨ ਨਾਲ ਮਾਰੀ ਹੈ ਅਸੀਂ ਜਾਨੀ ਕਿਲਾ ਅੱਧਾ ਇੱਕ ਕਿਲਾ ਦੂਰ ਖੜੇ ਸੀ ਕਿੰਨੇ ਜ਼ਖਮੀ ਕਿੰਨੇ ਹੋਏ ਜ਼ਖਮੀ ਦਾ ਇੱਕ ਇੱਕ ਹੋਇਆ ਜਾਨੀ ਬਾਬੇ ਦਦਾਰ ਸਿੰਘ ਦੀ ਘੋਟਮਾਰ ਹੋਈ ਹੈ ਉਹ ਮਨਜੀਤ ਸਿੰਘ ਦੇ ਸੱਟਾਂ ਲੱਗੀਆਂ ਨੇ ਜਿੰਨੀਆਂ ਲੱਗੀਆਂ ਨੇ ਸਿਰ ਤੇ ਸੱਟ ਲੱਗੀ ਹੈ ਜੀ ਬਹੁਤ ਜ਼ਿਆਦੀ ਆ ਤੇਜ ਤਾਂ ਹਾਂ ਜੀ ਹਾਂ ਜੀ ਸਾਥ ਵਾਰਦੇ ਨੇ ਕਿੰਨੀ ਕੀ ਉਮਰ ਹੈ ਨਾ ਇਹਨਾਂ ਦੀ ਹੋਊਗੀ ਜੀ 45 42 43 ਸਾਲ ਦੀ ਹੋਊਗੀ ਜੀ ਹਾਂਜੀ ਵਿਆਹ ਹੋਏ ਨੇ ਵਿਆਹੀ ਹੋਏ ਨੇ ਬੱਚੇ ਨੇ ਜੀ ਬੇਟੇ ਨੇ ਮਨਜੀਤ ਸਿੰਘ ਦੇ ਪੁਲਿਸ ਨੂੰ ਤਲਾਸ਼ ਜਬੀ ਪੁਲਿਸ ਨੂੰ ਤਲਾਸ਼ ਦਿੱਤੀ ਸੀਗੀ ਜੀ ਮੈਂ ਹੁਣ ਐਸਐਚਓ ਸਾਹਿਬ ਨੂੰ ਵੀ ਦੱਸਤਾ ਹਾਂ ਚੌਕੀ ਹਰਚਾਰਜ ਨੂੰ ਵੀ ਦੱਸਿਆ ਭਾਈ ਵਿਆਹ ਆ ਗੱਲ ਹੋ ਗਈ ਹੈ ਪਰ ਸਾਡੀ ਕੋਈ ਸੁਣੀ ਨਹੀਂ ਜੀ ਹੋ ਰਹੀ ਹੈ ਕਿ ਨਾ ਤਾਂ ਐਸਐਚਓ ਸਾਹਿਬ ਸਾਡੇ ਉੱਤੇ ਕੋਈ ਗਏ ਨੇ ਮੌਕਾ ਦੇਖਣ ਕੱਲੇ ਮੁਨਸ਼ੀ ਨੂੰ ਭੇਜਿਆ ਸੀ ਮੁਨਸ਼ੀ ਇੱਕ ਵਾਰੀ ਸਵੇਰੇ ਰੋਕ ਕੇ ਆ ਗਿਆ ਦੁਬਾਰਾ ਫੇਰ ਲੱਗੇ ਨੇ ਉਦਾਂ ਹੀ ਚੱਕ-ਚਾਕਣ ਮਾੜਾ ਮੂਟਾ ਜਿਹਾ ਕਰਕੇ ਢੇੜਾ ਮਾਰ ਕੇ ਕੱਖ ਨਹੀਂ ਜੀ ਫੇਰ ਇਹਨ ਕੀ ਮੰਗ ਕਰ ਮੰਗਦਾ ਇਹੀ ਗੱਸੀਂ ਕਰਦੇ ਆਂ ਜੀ ਮੰਗ ਕੀ ਕਰਨੀ ਹੈ ਲਾਹਵ ਸਿੰਘ ਝਾੜੂ ਵਾਲਿਆਂ ਦੀ ਸਰਕਾਰ ਦਾ ਬਣਿਆ ਪ੍ਰਧਾਨ ਠੀਕ ਆ ਜੀ ਉਹੀ ਕਰਾਂ ਜੋ ਵੀ ਕਰਾਂਦਾ ਅੱਗੇ ਵੀ ਪਹਿਲਾਂ ਇਹਨਾਂ ਮੁੰਡਿਆਂ ਦੇ 2-3 ਜਣਿਆਂ ਤੇ ਨਜਾਇਜ਼ ਪਰਚਾ ਕਰਾਇਆ ਸਾਡੇ ਤੇ ਖੁਦ ਪੰਚਾਇਤ ਤੇ ਨਜਾਇਜ਼ 9 ਬੰਦਿਆਂ ਤੇ ਪਰਚਾ ਕਰਾਇਆ ਜੀ ਇਹਨਾਂ ਨੇ ਠੀਕ ਆ ਜੀ ਸਾਡੇ ਹੋਰ ਤਾਂ ਗੱਲ ਕੋਈ ਨਹੀਂ ਹੋਣੇ ਤੱਕਾਸ਼ਾਈ ਕਰਦੇ ਨੇ ਹੋਰ ਗੱਲ ਕੁਝ ਨਹੀਂ ਹੋ ਤੱਕੇਸ਼ਾਈ ਦੇ ਨਾਲ ਜ਼ਬਰਦਸਤ ਕਰਦੇ ਨੇ ਇਹ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਕੋਈ ਵੀ ਸਾਡੀ ਜਿਹੜੀ ਇਹ ਹੋਈ ਹੈ ਸਾਡੀ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਹਰ ਜੋ ਇਹਨਾਂ ਨੇ ਪੂਲਰ ਕੱਟੇ ਨੇ ਉਹ ਇਹਨਾਂ ਨੇ ਇਨਾ ਨੁਕਸਾਨ ਕਤਲੇਆਮ ਕਰਿਆ ਜੋ ਪੂਲਰਾਂ ਦਾ ਉਹ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਜੋ ਸਰਦਾਰ ਮਨਜੀਤ ਸਿੰਘ ਦੇ ਸੱਟ ਮਾਰੀ ਹੈ ਉਹਦੀ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ ਬੋਲੀ ਜੀ ਨਾਮ ਤੁਹਾਡਾ ਭਾਈ ਦੀਦਾਰ ਸਿੰਘ ਕਿਹੜਾ ਪਿੰਡ ਹੈ ਪਿੰਡ ਸ਼ਤਾਗੜ ਜੀ ਕੀ ਮਾਮਲਾ ਹੋਇਆ ਤੁਸੀਂ ਸਿਵਲ ਅਫਸਰ ਸਮਰਾਲਾ ਪਹੁੰਚੋ ਸਰ ਪੰਚਾਇਤ ਦੇ ਖੇਤ ਦੇ ਵਿੱਚੋਂ ਲਾਭ ਸਿੰਘ ਤੇ ਉਹਦੇ ਪਰਿਵਾਰ ਵੱਲੋਂ ਗੁੰਡਾਗਰਦੀ ਕਰਦੇ ਹੋਏ 60 70 ਬੂਟਿਆਂ ਦਾ ਕਤਲ ਕਰ ਦਿੱਤਾ ਗਿਆ ਤੇ ਅਸੀਂ ਉਸ ਦੇ ਸਬੰਧ ਵਿੱਚ ਬੂਟਾ ਸਿੰਘ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਨੇ ਚੌਂਕੀ ਦੀ ਦਰਖਾਸਤ ਕੀਤੀ ਥਾਣੇ ਆ ਕੇ ਦਰਖਾਸਤ ਕੀਤੀ ਜਿਹਦੀ ਸਬੰਧ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਅੱਜ ਵੀਡੀਓ ਮੈਕਮੇ ਵਿੱਚ ਵਾਲੇ ਮੌਕਾ ਦੇਖਣ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਭਾਈ ਆ ਕੇ ਮੌਕਾ ਦਿਖਾ ਦਿਓ ਅਸੀਂ ਮੌਕਾ ਦਿਖਾਣਗੇ ਤੇ ਲਾਭ ਸਿੰਘ ਦੇ ਮੁੰਡੇ ਗਾਗਾ ਤੇ ਗੌਰਪ੍ਰੀਤ ਸਿੰਘ ਉਹਦਾ ਭਤੀਜਾ ਲਵ ਸਿੰਘ ਦਾ ਤੇ ਤਰਲੋਚਨ ਸਿੰਘ ਤੇ ਇੱਕ ਕੁਲਵਿੰਦਰ ਸਿੰਘ ਕਾਲਾ ਇੱਕ ਸਰਬਜੀਤ ਸਿੰਘ ਤੇ ਇੱਕ ਇੱਕ ਦੋ ਬੰਦੇ ਸੀ ਕਿ ਆਪਣੇ ਲੇਬਰ ਵਾਲੇ ਇਹਨਾਂ ਨੇ ਅਚਾਨਕ ਹਮਲਾ ਕਰਦੇ ਤਾਂ ਹਮਲਾ ਕਰਕੇ ਸਾਡੇ ਤੇ ਅਜੀਆਂ ਸੱਟਾਂ ਮਾਰੀਆਂ ਪੰਜ ਮਾਰਿਆ ਮਨਜੀਤ ਸਿੰਘ ਦੇ ਸਿਰ ਦੇ ਵਿੱਚ ਪੰਜ ਮਾਰਿਆ ਜਿਸ ਦੇ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਡੂੰਗੀ ਸੱਟ ਲੱਗ ਗਈ ਇੱਕ ਨੇ ਮਨਜੀਤ ਸਿੰਘ ਦੇ ਛਾਤੀ ਤੇ ਵਾਰ ਕੀਤਾ ਜੀ ਕਿਰਪਾਨ ਮਾਰੀ ਛੋਟੀ ਤੇ ਉਹਨਾਂ ਨਾਲ ਦੀ ਉਹਨਾਂ ਦੇ ਛਾਤੀ ਤੇ ਜ਼ਖਮ ਬਹੁਤ ਜ਼ਿਆਦਾ ਹੋ ਗਿਆ ਹੈ ਹਮਲਾ ਕਰਨ ਵਾਲੇ ਕਿਹੜੇ ਪਿੰਡ ਦੇ ਸੀ ਕਿਹੜੇ ਸ਼ਤਾਬਗੜ ਦੇ ਗਏ ਜੀ ਜਿਨ੍ਹਾਂ ਬੂਟੇ ਪੱਟੇ ਆ ਜੀ ਕਾਰਨ ਕੀ ਇਹ ਬੂਟੇ ਪੱਟਣ ਦਾ ਕਿਉਂ ਬਾਜੀ ਤੱਕਾ ਗੁੰਡਾਦਰਦੀ ਆ ਜੀ ਇਹ ਪਲਾਟ ਕੀ ਦਾ ਹੈ ਸਰਕਾਰੀ ਹੈ ਪੰਚਾਇਤ ਦਾ ਪਲਾਟ ਆ ਜੀ ਇਹ ਕਦੋਂ ਦੀ ਘਟਨਾ ਜੀ ਹੈ ਇਹ ਅੱਜ ਦੀ ਘਟਨਾ ਜੀ ਅੱਜ ਦੀ ਹਾਂਜੀ ਤੇ ਜਿਹੜੀਆਂ ਸੱਟਾਂ ਵੱਜੀਆਂ ਨੇ ਉਹ ਤੁਹਾਡੇ ਕੀ ਲੱਗਦੇ ਓ ਮਾਮਾ ਜੀ ਆਪਣੇ ਇੰਨੀ ਕਿੰਨੀ ਉਮਰ ਹੈ ਤੁਹਾਡੀ ਮੈਂ 42 45 ਸਾਲ ਹੈ ਜੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਇੱਕ ਸਿਰ ਚ ਹੈ ਜੀ ਇੱਥੇ ਮੱਥੇ ਤੇ ਉੱਪਰ ਕਾਫੀ ਡੂੰਗੀ ਸੱਟ ਹੈ ਜੀ ਇੱਕ ਛਾਤੀ ਤੇ ਦਿਲ ਵਾਲੇ ਪਾਸੇ ਲੱਗੀਆਂ ਜੀ ਕਿਸ ਚੀਜ਼ ਨਾਲ ਹਮਲਾ ਕੀਤਾ ਇੱਕ ਤਾਂ ਉਹਨੇ ਸਰ ਆਉਂਦੇ ਸਭ ਨੂੰ ਢਾ ਲਿਆ ਜੀ ਇੱਕ ਮੰਜੀ ਸੱਕਦੇ ਉਹਨਾਂ ਸਿਰ ਤੇ ਐਸਾ ਦਬ ਕੇ ਪੰਜ ਮਾਰਿਆ ਜੀ ਬਹੁਤ ਜ਼ਿਆਦਾ ਜ਼ੋਰ ਕੇ ਜਿਸ ਨਾਲ ਡੂੰਘਾ ਜਖਮ ਹੋ ਗਿਆ ਜੀ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਇੱਕ ਪੰਜ ਪਾਇਆ ਹੋਇ ਸੀ ਜੀ ਇੱਕ ਤਲਵਾਰ ਸੀ ਛੋਟੀ ਜੀ ਹਾਂ ਜੀ ਖੂਨ ਕਿੰਨੇ ਪੱਟੇ ਗਏ 60 70 ਬੂਟੇ ਪੱਟੇ ਗਏ ਜੀ ਬਣ ਵਿਭਾਗ ਨੂੰ ਇਸ ਬਾਰੇ ਇਤਲਾ ਇਹ ਜੀ ਵੀਡੀਓ ਵਿਭਾਗ ਦੇ ਅnder ਆਉਂਦੀ ਹੈ ਜੀ ਪੰਚਾਇਤ ਦੇ ਅnder ਆਉਂਦੀ ਹੈ ਜੀ ਤੇ ਪੰਚਾਇਤ ਦੀ ਜੀ ਮਾਲਕ ਹੁੰਦੀ ਹੈ ਵੀਡੀਓ ਦਫ਼ਤਰ ਮਾਲਕ ਹੁੰਦਾ ਜੀ ਤੇ ਅਸੀਂ ਵੀਡੀਓ ਦਫ਼ਤਰ ਨੂੰ ਸੂਚਨਾ ਕਰਤੀ ਪੁਲਿਸ ਨੂੰ ਵੀ ਸੂਚਨਾ ਕਰ ਦਿੱਤੀ ਹੈ ਤੇ ਪੁਲਿਸ ਨੇ ਤਕਰੀਬਨ ਕਹਿੰਦੀ ਹੈ ਜੀ ਅਸੀਂ ਪਹਿਲੇ ਦੇਖਾਂਗੇ ਕਿ ਵੀ ਜਮੀਨ ਲਾਭ ਸਿੰਘ ਦੀ ਹੈ ਜਾਂ ਪੰਚਾਇਤ ਦੀ ਹੈ ਜਦ ਕਿ ਅਸੀਂ ਕਿਹਾ ਵੀ ਵੀ ਅਸੀਂ ਇਸ ਸਬੰਧੀ ਆਪਣਾ ਐਫੀਡੇਵਟ ਦਿੰਨੇ ਆ ਕਿ ਜਮੀਨ ਪੰਚਾਇਤ ਦੀ ਹੈ ਜੇਕਰ ਲਾਭ ਸਿੰਘ ਦੇ ਨਿਕਲੇ ਸਾਡੇ ਤੇ ਪ੍ਰਚਾ ਕਰਦੇ ਜੀ ਤੇ ਫਿਰ ਵੀ ਤਕਰੀਬਨ ਪਤਾ ਨਹੀਂ ਕੀ ਗੱਲ ਹੈ ਉਹਨਾਂ ਤੇ ਕਿਹੜਾ ਪ੍ਰੈਸ਼ਰ ਹੈ ਜੀ ਐਸਐਚਓ ਤੇ ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ ਜੀ ਕੋਈ ਪੁਰਾਣੀ ਰੰਜਿਸ਼ ਵੀ ਆ ਤੁਹਾਡੀ ਉਹ ਨਹੀਂ ਜੀ ਪੁਰਾਣੀ ਰੰਜਿਸ਼ ਨਹੀਂ ਹੈ ਜੀ ਸਿਰਫ ਅਸੀਂ ਬੂਟੇ ਲਗਾ ਰਹੇ ਹਾਂ ਜੀ ਪਿੰਡ ਵਿੱਚ ਵਾਤਾਵਰਣ ਸ਼ੁੱਧਤਾ ਵਾਸਤੇ ਤੇ ਸਮਸ਼ਾਨ ਘਾਟ 'ਚ ਬੂਟੇ ਬਹੁਤ ਜ਼ਿਆਦਾ ਲਗਾਏ ਗਏ ਆ ਜੀ ਇਹ ਵੀ ਬੂਟੇ ਲੱਗੇ ਹੋਏ ਇਹਨਾਂ ਦੇ 60 70 ਬੂਟੇ ਨਵਾਂ ਕਤਲ ਕਰਤਾ ਜੀ ਕਿੱਡੇ ਕਿੱਡੇ ਬੂਟੇ ਸੀ ਤਕਰੀਬਨ 1.5 2-2 ਕੁਆਂਟਲ ਬੂਟਾ ਟੱਕ ਗਵਾਂ ਕੱਲ੍ਹ ਇਹ ਅਸੀਂ ਮੰਗ ਕਰਦੇ ਹਾਂ ਜੀ ਜੋ ਇਹਨਾਂ ਦੇ ਗੁੰਡਾਗਰਦੀ ਕੀਤੀ ਹੈ ਜੀ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਲਟਾ ਇਹਨਾਂ ਦੇ ਕੋਈ ਸੱਟ ਨਹੀਂ ਲੱਗੀ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ ਅਸੀਂ ਉਹਨਾਂ ਦੀ ਵੀਡੀਓ ਬਣਾ ਲਈ ਬਿਲਕੁਲ ਸਾਫ਼ ਸੂਰਤੇ ਜਾ ਰਹੇ ਹੈ ਜੀ ਕੋਈ ਸੱਟ ਨਹੀਂ ਲੱਗੀ ਆਪ ਤੁਰ ਕੇ ਜਾ ਰਹੇ ਹੈ ਜੀ ਉਲਟਾ ਪਰਚਾ ਬਣਾਉਣ ਵਾਸਤੇ ਵੀ ਸਾਡੇ 'ਤੇ ਇਹਨਾਂ ਨੇ ਮਾਰਤੀ ਹੈ ਜੀ ਜਦ ਕੇ ਅਸੀਂ ਖਾਲੀ ਗਏ ਆ ਮੌਕਾ ਦਿਖਾਣ ਗਏ ਆ ਅਜੇ ਆ ਕੁਝ ਵੀ ਨਹੀਂ ਅਸੀਂ ਕੀਤਾ ਅਸੀਂ ਮੌਕਾ ਦਿਖਾਣ ਗਏ ਆ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੇ ਇਹਨਾਂ ਦੀ ਗੁੰਡਾਗਰਦੀ ਨੂੰ ਗੰਦਾ ਨਾਚ ਨਚਾਇਆ ਜੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ ਸਾਡੀ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਇਹਨਾਂ ਦੇ ਖਿਲਾਫ ਇੱਕ ਤਾਂ ਜੋ ਇਹਨਾਂ ਨੇ ਬੂਟਿਆ ਦਾ ਕਤਲ ਕੀਤਾ ਹੈ ਮਨਸਪੰਤੀ ਦਾ ਕਤਲ ਕੀਤਾ ਉਹਦਾ ਪਰਚਾ ਦਰਜ ਕੀਤਾ ਜਾਵੇ ਦੂਜਾ ਜਿਹਨੇ ਸਾਡੇ ਤੇ ਜਾਂ ਦਾ ਕਤਲਾਨਾ ਜਾਂ ਲੇਵਾ ਹਮਲਾ ਕੀਤਾ ਹੈ ਉਹਦੀ ਵੀ ਸਖਤ ਸਖਤ ਕਾਰਵਾਈ ਕੀਤੀ ਜਾਣੀ ਬਣਦੀ ਹੈ ਜੀ ਉਹ ਵੀ ਇੱਥੇ ਹੀ ਰੱਖਣ ਹਾਂਜੀ ਇੱਥੇ ਹੈ ਜੀ ਮੇਰਾ ਨਾਮ ਜਤਿੰਦਰ ਸਿੰਘ son of ਧਿਆਨ ਸਿੰਘ ਵਾਸੀ ਪਿੰਡ ਸ਼ਤਗੜ ਇਹ ਮਾਮਲਾ ਇਹ ਰੋਦਾ ਹੈਗਾ ਜਿਹੜਾ ਇਹ ਇਹ ਜੀ ਮਾਮਲਾ ਮੈਂ 7-8 ਸਾਲ ਤੋਂ ਮੈਂ ਲੁਧਿਆਣਾ ਗਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਹਾਂ ਤੇ ਆਪਣੇ ਇਹ ਜਿਹੜੇ ਮਨਜੀਤ ਸਿੰਘ ਨੇ ਇਹ ਵੀ ਗਰੰਥੀ ਸਿੰਘ ਨੇ ਤੇ ਆਪਣੇ ਦیدار ਸਿੰਘ ਇਹ ਵੀ ਗਰੰਥੀ ਸਿੰਘ ਹੈ ਜੀ ਗੁਰਨਾਮ ਸਿੰਘ son of ਅਜ਼ਮੀਰ ਸਿੰਘ ਇਹ ਵੀ ਗਰੰਥੀ ਸਿੰਘ ਹੈ ਜੀ ਇਹ ਮੇਰੇ ਤੋਂ ਪਹਿਲਾਂ ਹੀ ਰੰਜਿਸ਼ ਰੱਖਦੇ ਸੀ ਜਦੋਂ ਮੈਂ ਡਿਊਟੀ ਕਰਦਾ ਜਾਂ ਕੋਈ ਪ੍ਰੋਗਰਾਮ ਕਰਦੇ ਸੀਗੇ ਤੇ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦੇ ਆ ਰਹੇ ਨੇ ਇਸ ਕਾਰਨ ਕਿ ਮੰਨ ਲਓ ਵੈਸੇ ਜਿੱਦਾਂ ਪਾਖੀ ਸਿੰਘ ਆਪਾਂ ਦਾ ਕੋਈ ਪ੍ਰੋਗਰਾਮ ਕਰਦੇ ਜਾਂ ਕੋਈ ਡਿਊਟੀ ਰੰਜਿਸ਼ ਰੱਖਦੇ ਨੇ ਕੋਈ ਨਾ ਕੋਈ ਲੜਾਈ ਝਗੜਾ ਫਿਰ ਮੈਂ ਆਪਣਾ ਇੱਕ ਤਰੀਕ ਨੂੰ ਆਇਆ ਜੀ ਆਪਣਾ ਇੱਥੇ ਪਿੰਡ ਵਿੱਚ ਸਤਾਵਗੜ ਆਪਣਾ ਕੰਮ ਕਰ ਸ਼ੁਰੂ ਕਰਨ ਵਾਸਤੇ ਤੇ ਜਿੱਤੇ ਮੈਂ ਬਰਾਂਡਾ ਪਾ ਰਹੇ ਜੀ ਉਹਦੇ ਨਾਲ ਮੈਂ ਪਪੂਲਰ ਲਾਇਸੈਂਸ ਚਾਰ ਪੰਜ ਸਾਲ ਤੋਂ ਤਾਂ ਉਹ ਪਟਾਰੀਆ ਸੀਗਾ ਤਾਂ ਕੱਲ ਮਨਜੀਤ ਸਿੰਘ ਤੇ ਦੀਦਾਰ ਸਿੰਘ ਤੇ ਬੂਟਾ ਸਿੰਘ ਸਰਪੰਚ ਠੀਕ ਹੈ ਜੀ ਇਹ ਆਏ ਨੇ ਘਰ ਦੇ ਨੂੰ ਗਲੀ ਗਲੂਸ ਕਰਕੇ ਗਏ ਨੇ ਵੀਡੀਓ ਬਣਾ ਕੇ ਗਏ ਨੇ ਜੀ ਤਾਂ ਘਰ ਦੇ ਨੇ ਮੈਨੂੰ ਦੱਸਿਆ ਜੀ ਮੈਂ ਇਟਾਂ ਲੈਣ ਗਿਆ ਸੀਗਾ ਤੇ ਅੱਜ ਜਦੋਂ ਵੀਡੀਓ ਸਭ ਮੌਕੇ ਤੇ ਆਏ ਨੇ ਜੀ ਮੌਕਾ ਦੇਖ ਰਹੇ ਸੀਗੇ ਇਹ ਬੂਟਾ ਸਿੰਘ ਮਨਜੀਤ ਸਿੰਘ ਗੁਰਨਾਮ ਸਿੰਘ ਇਹਨਾਂ ਨੇ ਆ ਕੇ ਮਾਨੂੰ ਗਾਲੀ ਗਲੋਚ ਫੇਰ ਕਰਨਾ ਸ਼ੁਰੂ ਕੀਤਾ ਗਾਲੀ ਗਲੋਚ ਕਰਦੇ ਸਮੇ ਸਾਡੀ ਹੱਥੋਂ ਪਾਈ ਹੋਈ ਨਾ ਇਹਨਾਂ ਨੇ ਮੇਰੇ ਕੋਈ ਸੱਟ ਮਾਰੀ ਕਿਰਚੁਰਚ ਨਾ ਮੈਂ ਇਹਨਾਂ ਦੇ ਮਾਰੀ ਏ ਠੀਕ ਹੈ ਜੀ ਝਗੜਾ ਕਰਦੇ ਹਾਂ ਇੱਟਾਂ ਤੇ ਗਿਰ ਪਿੰਨੇ ਮੈਂ ਵੀ ਇੱਟਾਂ ਤੇ ਗਿਰਿਆ ਮੇਰੇ ਵੀ ਇਹਨਾਂ ਦਾ ਕਟਾ ਲੱਗਿਆ ਸੀ ਕੋਈ ਨਾਰਮਲ ਲੜਾਈ ਹੋਈ ਏ ਠੀਕ ਹੈ ਤੇ ਜਨਨ ਕਿ ਗਲਤ ਬੋਲਦੇ ਆ ਠੀਕ ਹੈ ਜਿਹੜਾ ਮਨਜੀਤ ਸਿੰਘ ਹੈ ਹਾਂਜੀ ਆਪਣੀ ਜ਼ਮੀਨ ਦਾ ਹੈ ਨਹੀਂ ਇਹ ਪੰਚਾਇਤੀ ਜ਼ਮੀਨ ਚ ਹੈ ਜੀ ਸਾਰਿਆਂ ਦੇ 130 ਘਰ ਨੇ ਜੀ ਆਪਣੇ ਕਲੋਨੀ ਦੇ ਵਿੱਚ ਜਿਹਦਾਰ ਸਿੰਘ ਨੇ ਆਪਣੇ ਘਰੋਂ ਵੀ ਪਟਾਏ ਨੇ ਹੋਰ ਵੀ ਕਰਾਂਦੇ ਕਈਆਂ ਨੇ ਆਪਣੇ ਪੱਤੇ ਨੇ ਜੀ ਪਪੂਲਰ ਆ ਤੇ ਅਸੀਂ ਵੀ ਆਪਣੇ ਮੰਨ ਲਓ ਬਰਾਂਡਾ ਪਾਣ ਵਾਸਤੇ ਆਪਾਂ ਉਹ ਪਪੂਲਰ ਪਟਾ ਲੈਨੇ ਜੀ ਠੀਕ ਹੈ ਜਿਹੜਾ ਮਨਜੀਤ ਸਿੰਘ ਜੀ ਤੇ 306 ਦਾ ਪਰਚਾ ਜੀ ਠੀਕ ਇੱਕ ਇੱਕ ਹੋਰ ਪਰਚਾ ਜੀ ਜਿਹੜਾ ਆਪਣੇ ਬੂਤਾ ਸਿੰਘ ਸਰਪੰਚਾ ਜੀ ਜਿਹੜੇ ਸਾਡੇ ਸਰਪੰਚ ਸਾਹਿਬ ਸੀ ਧਰਮਪਾਲ ਸਿੰਘ ਉਹਨਾਂ ਨੇ ਸੁਸਾਇਟੀ ਨਾਲ ਕਰਕੇ ਕੀਤਾ ਜੀ ਜੋ ਵੀ ਉਹ ਬਿਆਨ ਹੋਏ ਨੇ ਇਹਨਾਂ ਦੇ ਬਰਤ ਸਭ ਕੁਝ ਹੋਇਆ ਪਰ ਇਹ ਜਦੋਂ ਵੀ ਆਣਾ ਗਲਤ ਗਾਲੀ ਗਲੋਚ ਕਰਨਾ ਜਾਂ ਜਦੋਂ ਆਪਣੇ ਵੀਡੀਓ ਸਬ ਆ ਗਏ ਨੇ ਜੀ ਉਹ ਮੌਕਾ ਦੇਖ ਰਹੇ ਨੇ ਇਹਨਾਂ ਦਾ ਆਣ ਦਾ ਮਤਲਬ ਹੀ ਨਹੀਂ ਸੀ ਵੀਡੀਓ ਸਬ ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ ਠੀਕ ਹੈ ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ 25 ਤਰੀਕ ਨੂੰ ਅਸੀਂ ਵੀ ਦੇ ਕੇ ਆਈ ਪਰ ਜੋ ਵੀ ਹੈ ਕਿ ਵੀਡੀਓ ਸਬ ਸਾਡੇ ਤੇ ਕਰਨ ਕਾਰਵਾਈ ਪਰ ਇਹਨਾਂ ਦਾ ਕੋਈ ਬੋਲਣ ਦਾ ਫਰਜ਼ ਨਹੀਂ ਜਾਂ ਸਾਡੇ ਆ ਕੇ ਘਰੇ ਬੋਲਣ ਦਾ ਗਾਲੀ ਗਲੋਚ ਕਰਨ ਦਾ ਜੀ ਜੇ ਆਪਾਂ ਗੱਲ ਕਰੀਏ ਵੀਡੀਓ ਜਿਹੜਾ ਮੈਨੂੰ ਤੇ ਉਹਦੇ ਤੇ ਫੈਕੀ ਸਾਹਿਬ ਪੈਣੇ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਹਾਂਜੀ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਜੀ ਉਹਨਾਂ ਨੂੰ ਵੀ ਦੱਸਿਆ ਸੀ 130 ਕਰਨੇ ਜੀ ਪਰ ਇਹਨਾਂ ਦਾ ਉੱਥੇ ਆਉਣ ਦਾ ਮਤਲਬ ਨਹੀਂ ਸੀ ਜਾਂ ਉੱਥੇ ਗਾਲੀ ਗਲੋਚ ਕਰਨਾ ਹਾਂਜੀ ਪਪੂਲਰ ਹਾਂਜੀ ਜਿਹੜੇ ਆਪਣੀ ਡੇਰੇ ਚ ਨੇ ਕਈ ਦਿਰ ਅੱਖਾਂ ਲੱਗਦੇ ਨੇ ਕਈਆਂ ਦੇ ਡੇਕਾਂ ਲੱਗੀਆਂ ਕਈਆਂ ਤੇ ਪਪੂਲਰ ਲੱਗੇ ਨੇ ਆਪਣੇ ਲੋੜ ਮੁਤਾਬਕ ਸਾਰੇ ਪਟਾ ਲੈਣ ਦੇ ਨਹੀਂ ਸਾਰਿਆਂ ਨੇ ਪਟਾਇ ਨਹੀਂ ਕਈ ਘਰਾਂ ਚ ਸਾਡੇ ਤੱਕ ਨਹੀਂ ਆਤੇਗਾ ਆਪਾਂ ਇਹੀ ਅਸੀਂ ਜੋ ਵੀ ਇਨਸਾਫ ਚਾਹੀਦੇ ਸਾਨੂੰ ਠੀਕ ਹੈ ਗਾਲੀ ਗਲੋਚ ਜੋ ਵੀ ਕੀਤੇ ਇਹਨਾਂ ਦੇ ਬਾਕੀ ਅਸੀਂ ਜੇ ਕੋਈ ਵੀ ਕਿਰਚ ਨਹੀਂ ਮਾਰੀ ਜੀ ਜਾਂ ਕੋਈ ਵੀ ਏਦਾਂ ਦਾ ਕੁਝ ਨਹੀਂ ਹੋਇਆ ਠੀਕ ਹੈ ਸਰ ਕੀ ਨਾਮ ਹਾਂਜੀ ਮੈਂ ਡਾਕਟਰ ਹਰਪ੍ਰੀਤ ਜੀ ਐਸਟੀਐ ਸਮਰਾਲਾ ਸਾਡੇ ਹਸਪਤਾਲ ਗੜ ਦਾ ਇੱਕ ਕੇਸ ਹੈ ਕੀ ਹੈਗੀ ਬੇਟਾ ਹਾਂਜੀ ਇੱਕ ਲੜਾਈ ਝਗੜੇ ਦੇ ਨਾਲ ਦੋ ਪੇਸ਼ੈਂਟ ਆਏ ਆ ਇੱਕ ਦਾ ਨਾਮ ਹੈਗਾ ਮਨਜੀਤ ਸਿੰਘ son of ਜੋਗਿੰਦਰ ਸਿੰਘ ਤੇ ਜਿਹੜਾ ਦੂਜਾ ਹੈਗਾ ਜਤਿੰਦਰ ਸਿੰਘ son of ਲੇਟ ਧਿਆਨ ਸਿੰਘ ਇਹ ਆਪਸ ਦੇ ਵਿੱਚ ਇਹਨਾਂ ਦੀ ਉੱਥੇ ਪਿੰਡ ਦੇ ਵਿੱਚ ਕੋਈ ਮਤਲਬ ਕਿ ਲੜਾਈ ਵਗੈਰਾ ਹੋਈ ਆ ਝਗੜਾ ਇਹਨਾਂ ਦਾ ਹੋਇਆ ਇੱਕ ਦੂਜੇ ਤੇ ਮਤਲਬ ਕਾਟੇ ਇਲਜ਼ਾਮ ਲਾ ਰਹੇ ਆ ਵੀ ਸੱਟਾਂ ਮਾਰੀਆਂ ਤੇ ਅਸੀਂ ਹੁਣ ਇਹਨਾਂ ਨੂੰ ਫਰਸਟ ایڈ ਦੇ ਕੇ ਇਹਨਾਂ ਦੇ ਜਿਹੜਾ ਐਮ ਐਲ ਆਰ ਰਿਪੋਰਟ ਆ ਉਹ ਤਿਆਰ ਕਰਕੇ ਜਾਂ ਕੋਈ ਐਕਸ-ਰੇਡ ਵਾਈਜ਼ ਹੁੰਦਾ ਵਾ ਉਹ ਅਸੀਂ ਫਿਰ ਅਸੀਂ ਫਰ ਉਹਨੂੰ ਥਾੜੇ ਨੂੰ ਭੇਜ ਦਾਂਗੇ ਅੱਗੇ ਟ੍ਰੀਟਮੈਂਟ ਵਾਸਤੇ ਤੇ ਜੋ ਜਿਹੜਾ ਇਲਾਜ ਹੋਊਗਾ ਇੱਥੇ ਕੀਤਾ ਜਾਊਗਾ ਜੇ ਕੋਈ ਐਕਸ-ਰੇ ਵਗੈਰਾ ਸੀਟੀ ਵਗੈਰਾ ਹੋਊਗਾ ਆਪਾਂ ਹਾਇਰ ਸੈਂਟਰ ਤੋਂ ਕਰਵਾ ਲਾਂਗੇ ਉੱਥਾਂ ਨਾਲ ਸਭ ਜਿਹੜੇ ਬਜ਼ੁਰਗ ਨੇ ਹਾਂਜੀ ਕਿੰਨੀ 44-45 ਸਾਲ ਦੀ ਉਮਰ ਹੈ। ਉਹਨਾਂ ਦੀ ਇੰਜਰੀ ਕਿੱਥੇ ਹੈ ਜੀ? ਉਹਨਾਂ ਦੇ ਹੈੱਡ ਇੰਜਰੀ ਹੈਗੀ ਆ ਰਾਈਟ ਸਾਈਡ ਤੇ ਸਿਰ ਦੇ ਵਿੱਚ। ਤੇ ਉਹ ਫਿਰ ਅਸੀਂ ਉਸਹਾ ਉਹਨਾਂ ਟ੍ਰੀਟਮੈਂਟ ਕਰਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਐਡਵਾਈਸ ਕੀਤਾ। ਉਹ ਅਸੀਂ ਕਰਵਾ ਕੇ ਅੱਗੇ ਫਦਰ ਥਾਣੇ ਨੂੰ ਨਾਲ ਰਿਪੋਰਟ ਦੇ ਦੇਵਾਂਗੇ। ਤੇ ਜਿਹੜਾ ਦੂਸਰਾ ਲੜਕਾ ਹੈ। ਦੂਸਰੇ ਲੜਕੇ ਦੇ ਉਹਦੇ ਵੀ ਸੱਟ ਹੈਗੇ ਮਾਈਨਰ ਇੰਜਰੀਜ਼ ਆ ਉਹਦੇ ਫੋਰਹੈਡ ਤੇ। ਉਹਦੇ ਅਬ੍ਰੀਜਨ ਵਗੈਰਾ ਹੈਗਾ ਵਾ। ਉਹਦਾ ਵੀ ਅਸੀਂ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਵਾ। ਦੋਨੇ ਪਾਰਟੀਆਂ। ਉਹਦੀ 28 ਸਾਲ ਦਾ ਨਾਮ। ਕਿੰਨੇ ਕਿਲੋ ਜੀ ਹੈ? ਤਕਰੀਬਨ ਇੱਕ ਇੱਕ ਜਿਹੜਾ ਪੇਸ਼ੈਂਟ ਆ ਉਹ ਹੈਗਾ 9:00 ਵਜੇ ਆਇਆ ਸੀਗਾ ਤੇ ਇੱਕ ਪੇਸ਼ੈਂਟ 1:00 ਵਜੇ ਆਇਆ 15 ਮਿੰਟ ਅਸੂਬ ਸਾਹਿਬ ਜੀ ਪਰਸ਼ਤਾ ਆ ਗਏ ਲੈ ਇਹੋ ਹੀ ਮਾਮਲਾ ਜੀ ਇਹ ਸ਼ਿਕਾਇਤ ਆਈ ਆ ਜੀ ਕਿ ਕੋਈ ਦਫਤਰਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ ਜੀ ਹਸਪੀਟਲ ਦਾਖਲ ਨੇ ਉੱਥੇ ਸਾਡਾ ਥਾਣੇਦਾਰ ਸਾਹਿਬ ਜਾਊਗਾ ਸਟੇਟਮੈਂਟ ਜੇ ਉਹ ਦੇਣਗੇ ਉਹਦਾ ਉਹਦੇ ਸਾਹਰ ਕਾਨੂੰਨੀ ਕਾਰਵਾਈ ਹੁਣ ਚਲਦੀ ਜਾਊਗੀ ਇਹ ਵੀ ਸਾਡੀ ਕੋਈ ਤੁਹਾਨੂੰ ਕਹਦਾ ਵੀ ਸ਼ਿਕਾਇਤ ਆਈ ਹੈ ਕੋਈ ਪਹਿਲਾਂ ਕੋਈ ਸ਼ਿਕਾਇਤ ਨਹੀਂ ਆਈ ਸੀ ਜੀ ਦਫਤਰਾਂ ਦਾ ਮਾਮਲਾ ਬਹੁਤ ਜਾਇਜ਼ ਜੇ ਜਿੱਥੇ ਜਗ੍ਹਾ ਵੀ ਤੱਕ ਜੀ ਬਾਕੀ ਜਗ੍ ਉਸ ਜਿਹੜਾ ਦਰਖਤਾਂ ਦਾ ਵੇਰਵਾ ਜਮੀਨ ਵਾਰੇ ਸ਼ਿਕੋਤੇ ਵਾਰੇ ਜੋ ਵੀ ਅਸੀਂ ਇੱਕ ਲੈਟਰ ਮੂਵ ਕਰਨਾ ਬੀਡੀਪੂ ਸਾਹਿਬ ਨੂੰ ਅੱਜ ਛੁੱਟੀ ਸੀ ਸਾਡਾ ਲੈਟਰ ਰੀਸੀਵ ਨਹੀਂ ਹੋ ਸਕਿਆ ਅਸੀਂ ਸਾਰਾ ਵੇਰਵਾ ਬੀਡੀਪੂ ਦਫ਼ਤਰ ਤੋਂ ਲੈ ਕੇ ਫਿਰ ਫਾਰਦਰ ਅੱਗੇ ਕਾਰਵਾਈ ਅਮਲ ਚ ਲਿਆ